ਸਭ ਜਨ ਤੌਬਾ ਕਰੋ, ਤੌਬਾ ਕਰੋ ਆਪਣੇ ਗੁਨਾਹਾਂ ਤੋਂ, ਕਿਉਂਕਿ ਰੋਜ਼ ਸਾਡੇ ਕੋਲੋਂ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਆ, ਸੋਚਾਂ ਦੇ ਰਾਹੀਂ, ਕੰਮਾਂ ਕਾਰਾਂ ਦੇ ਰਾਹੀਂ, ਬਹੁਤ ਕੁਝ ਮੂੰਹ ਤੋਂ ਅਸੀਂ ਗਲਤ ਬੋਲ ਦਿੰਦੇ ਆ, ਮਨ ਵਿੱਚ ਬੜੀਆਂ ਗਲਤ ਸੋਚਾਂ ਸੋਚਦੇ ਆ। ਸਭ ਤੋਂ ਪਹਿਲਾਂ ਤੌਬਾ ਜ਼ਰੂਰੀ ਆ, ਕਿਉਂਕਿ ਬਹੁਤ ਸਾਰੀਆਂ ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਸਾਡੇ ਹੀ ਬੁਰੇ ਕੰਮਾਂ ਦੀ ਵਜ੍ਹਾ ਦਾ ਕਰਕੇ ਆ। ਇਸ ਲਈ ਪਰਮੇਸ਼ਵਰ ਦੇ ਅੱਗੇ ਆਪਣੇ ਮਨ ਨੂੰ ਫਿਰਾਓ, ਤੌਬਾ ਕਰੋ ਪਰਮੇਸ਼ਵਰ ਦੇ ਅੱਗੇ, ਮੰਨ ਲਵੋ ਕਿ ਅਸੀਂ ਪਾਪੀ ਤੇ ਗੁਨਹਗਾਰ ਹਾਂ, ਸਾਡੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਚੁੱਕਾਂ ਹੋਈਆਂ ਆ, ਔਰ ਕਹੋ ਕਿ ਪਰਮੇਸ਼ਵਰ ਨਰਮਾਈ ਨਾਲ ਸਾਡਾ ਸੁਧਾਰ ਕਰੋ। ਅਸੀਂ ਉਹਨਾਂ ਗੁਨਾਹਾਂ ਚੋਂ ਬਾਹਰ ਆਉਣਾ ਚਾਹੁੰਦੇ, ਪਿਤਾ ਜੀ ਸਾਡੇ ਗੁਨਾਹ ਮਾਫ ਕਰ ਦਿਓ। ਅਸੀਂ ਉਹਨਾਂ ਗਲਤੀਆਂ ਨੂੰ ਛੱਡਣਾ ਚਾਹੁੰਦੇ ਹਾਂ, ਪ੍ਰਭੂ ਸਾਨੂੰ ਨੇਕ ਮੱਤ ਬਖਸ਼ੋ, ਸੁਮੱਤ ਬਖਸ਼ੋ ਸਾਨੂੰ। ਔਰ ਜਿਨ੍ਹਾਂ ਦੇ ਵੀ ਪ੍ਰਤੀ ਤੁਹਾਡੇ ਮਨਾਂ ਦੇ ਵਿੱਚ ਗੁੱਸਾ ਆ, ਚਾਹੇ ਉਹ ਤੁਹਾਡੇ ਬਹੁਤ ਰਿਸ਼ਤੇਦਾਰ ਆ ਜਾਂ ਬਹੁਤ ਕੋਈ ਦੂਰ ਦਰੇਡੇ ਦਾ ਆ, ਪਰ ਅੱਜ ਉਸ ਸਾਰੇ ਗੁੱਸੇ ਨੂੰ ਕੱਢ ਦਿਓ। ਜਾਂ ਤਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਗੁੱਸਾ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਪਰਮੇਸ਼ਵਰ ਦੀ ਕਿਰਪਾ ਨੂੰ ਰੱਖ ਸਕਦੇ ਹੋ। ਇਹ ਤੁਹਾਡੇ ਉੱਤੇ ਅੱਜ ਨਿਰਭਰ ਕਰਦਾ ਹੈ ਕਿ ਤੁਸੀਂ ਆਪਣੇ ਮਨ ਵਿੱਚ ਪਰਮੇਸ਼ਵਰ ਦੀ ਕਿਰਪਾ ਲੈਣੀ ਆ ਜਾਂ ਗੁੱਸੇ ਨੂੰ ਰੱਖਣਾ ਆ। ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਦਾ ਅਨੁਗ੍ਰਹਿ ਤੁਹਾਡੇ ਉੱਤੇ ਹੋਏ, ਪਰਮੇਸ਼ਵਰ ਦਾ ਫਜ਼ਲ ਤੁਹਾਡੇ ਉੱਤੇ ਹੋਏ, ਤਾਂ ਹਰੇਕ ਤਰ੍ਹਾਂ ਦੇ ਗੁੱਸੇ ਗਿਲੇ ਨੂੰ, ਹਰੇਕ ਉਸ ਇਨਸਾਨ ਨੂੰ ਮਾਫ ਕਰ ਦਿਓ ਜਿਹਨੇ ਤੁਹਾਡੇ ਨਾਲ ਧੋਖਾ ਕੀਤਾ, ਜਿਹੜਾ ਤੁਹਾਡੇ ਵਿਰੁੱਧ ਬੋਲਿਆ, ਜਿਹਨੇ ਤੁਹਾਡੇ ਵਿਰੁੱਧ ਸਾਜ਼ਿਸ਼ਾਂ ਕੀਤੀਆਂ, ਜਿਹਨੇ ਤੁਹਾਨੂੰ ਔਖੇ ਵੇਲੇ ਛੱਡ ਦਿੱਤਾ, ਤੁਹਾਡੀ ਗੱਲ ਨਹੀਂ ਸੁਣੀ, ਤੁਹਾਡੇ ਨਾਲ ਨਹੀਂ ਤੁਰਿਆ। ਪਰ ਅੱਜ ਤੁਸੀਂ ਆਪਣੇ ਆਪ ਨੂੰ ਐਨ ਖਾਲੀ ਭਾਂਡਾ ਜਿੱਦਾਂ ਮਾਂਜਿਆ ਹੁੰਦਾ, ਇਦਾਂ ਸਵਾਰ ਕੇ ਪਰਮੇਸ਼ਵਰ ਦੇ ਅੱਗੇ ਹਾਜ਼ਰ ਕਰੋ, ਤਾਂ ਜੋ ਇਸ ਸਵਾਰੇ ਹੋਏ ਸਾਫ਼ ਬਰਤਨ ਦੇ ਅੰਦਰ ਪਰਮੇਸ਼ਵਰ ਆਪਣੇ ਖਜ਼ਾਨੇ ਨੂੰ ਭਰ ਦੇਵੇ। ਤਾਂ ਪਰਮੇਸ਼ਵਰ ਤੋਂ ਮੰਗੋ, ਕਿਉਂਕਿ ਵਚਨ ਦੇ ਵਿੱਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਤਾਂ ਪੂਰੀ ਰੂਹ ਦੇ ਨਾਲ ਮੰਗੋ ਪਰਮੇਸ਼ਵਰ ਦੇ ਕੋਲੋਂ, ਆਪਣੇ ਲਈ ਚੰਗਿਆਈ ਨੂੰ ਮੰਗੋ, ਸ਼ਿਫਾ ਨੂੰ ਮੰਗੋ, ਨਜ਼ਾਤ ਨੂੰ ਮੰਗੋ। ਪਰਮੇਸ਼ਵਰ ਦੇ ਕੋਲੋਂ ਪਰਮੇਸ਼ਵਰ ਦੀ ਕਿਰਪਾ ਮੰਗ ਲਵੋ। ਪਰਮੇਸ਼ਵਰ ਦੇ ਕੋਲੋਂ ਮੰਗੋ ਕਿ ਪ੍ਰਭੂ ਤੁਹਾਨੂੰ ਆਪਣਾ ਗਿਆਨ ਬਖਸ਼ਿਸ਼ ਕਰਨ। ਪਰਮੇਸ਼ਵਰ ਦੇ ਕੋਲੋਂ ਮੰਗੋ ਕਿ ਆਪਣੀ ਬਾਦਸ਼ਾਹਤ ਦੇ ਭੇਤਾਂ ਨੂੰ ਪ੍ਰਭੂ ਤੁਹਾਡੇ ਉੱਤੇ ਖੋਲ ਦੇਣ। ਮੰਗ ਲਵੋ ਆਪਣੇ ਬੱਚਿਆਂ ਦੀ ਤੰਦਰੁਸਤੀ, ਮੰਗ ਲਵੋ ਆਪਣੇ ਘਰਾਂ ਦੇ ਵਿੱਚ ਪ੍ਰੇਮ, ਆਨੰਦ ਤੇ ਸ਼ਾਂਤੀ ਨੂੰ। ਮੰਗ ਲਵੋ ਕਿ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣ। ਮੰਗ ਲਵੋ ਕਿ ਪਰਮੇਸ਼ਵਰ ਤੁਹਾਨੂੰ ਹਰੇਕ ਜਾਦੂ ਟੋਣੇ ਤੋਂ ਆਜ਼ਾਦ ਕਰੇ, ਦੁਸ਼ਟ ਆਤਮਿਆਂ ਤੋਂ ਤੁਸੀਂ ਆਜ਼ਾਦ ਹੋ ਜਾਓ। ਮੰਗੋ, ਖੜਕਾਓ, ਵਚਨ 'ਚ ਲਿਖਿਆ ਤੁਹਾਡੇ ਲਈ ਖੋਲਿਆ ਜਾਏਗਾ। ਢੂੰਡੋਗੇ ਤਾਂ ਤੁਹਾਨੂੰ ਲੱਭ ਪਏਗਾ। ਸੋ ਤੁਸੀਂ ਆਪਣੇ ਪਿਤਾ ਦੇ ਦਰ ਦੇ ਉੱਤੇ ਆਏ ਹੋ, ਤੁਹਾਨੂੰ ਸ਼ਰਮਾਉਣ ਦੀ ਜ਼ਰੂਰਤ ਨਹੀਂ ਆ। ਇਹ ਤੁਹਾਡੇ ਪਿਤਾ ਦਾ ਘਰ ਹੈ, ਤੁਹਾਡੇ ਪਿਤਾ ਦੀ ਪ੍ਰੈਜ਼ੈਂਸ ਹੈ, ਤੁਸੀਂ ਆਪਣੇ ਪਿਤਾ ਦੇ ਸਨਮੁਖ ਹੋ। ਇਸ ਲਈ ਅੱਜ ਜੋ ਵੀ ਚਾਹੀਦਾ ਹੈ ਬਿਨਾਂ ਝਿਜਕਦੇ ਆਪਣੇ ਪਿਤਾ ਕੋਲੋਂ ਮੰਗੋ, ਕਿਉਂਕਿ ਇੱਕ ਉਹੀ ਆ ਜੋ ਸਭ ਕੁਝ ਦਿੰਦਾ ਆ ਪਰ ਕਦੀ ਵੀ ਕਿਸੇ ਨੂੰ ਉਲਾਮਾ ਨਹੀਂ ਦਿੰਦਾ। ਤਾਂ ਅੱਜ ਖੁੱਲ੍ਹ ਦਿਲੀ ਦੇ ਨਾਲ ਮਨ ਖੋਲ ਕੇ, ਮੂੰਹ ਖੋਲ ਕੇ ਪਰਮੇਸ਼ਵਰ ਤੋਂ ਮੰਗੋ, ਔਰ ਮੈਂ ਯਕੀਨ ਕਰਦੀ ਹਾਂ ਜੋ ਅਸਮਾਨ ਦੇ ਝਰੋਖੇ ਖੋਲ ਕੇ ਤੁਹਾਨੂੰ ਦੇਵੇਗਾ ਔਰ ਕਿਸੇ ਵੀ ਚੰਗੀ ਚੀਜ਼ ਦੀ ਤੁਹਾਨੂੰ ਥੋੜ ਨਾ ਰਹੇਗੀ, ਕਿਉਂਕਿ ਤੁਸੀਂ ਅੱਜ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਏ ਹੋ। ਤੁਹਾਡੇ ਉੱਤੋਂ ਸਰਾਪ ਟੁੱਟ ਜਾਣਗੇ ਔਰ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਨਜ਼ਾਤ ਨੂੰ ਪਾਓਗੇ। ਮੈਨੂੰ ਪੂਰਾ ਯਕੀਨ ਹੈ ਕਿ ਅੱਖਾਂ ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਆ, Liver ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਆ, ਕਿਡਨੀਜ਼ ਹੀਲ ਹੋ ਰਹੀਆਂ ਆ, ਹਰੇਕ ਗੁਪਤ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਆ, ਔਰਤਾਂ ਮਰਦਾਂ ਦੇ ਗੁਪਤ ਰੋਗ ਦੂਰ ਹੋ ਰਹੇ ਆ, ਹਰ ਸਰਾਪ ਤੁਹਾਡੇ ਉੱਤੋਂ ਟੁੱਟ ਰਿਹਾ ਆ, ਨਸ਼ਿਆਂ ਦੀਆਂ ਬੁਰੀਆਂ ਆਦਤਾਂ ਤੁਹਾਨੂੰ ਛੱਡ ਕੇ ਜਾ ਰਹੀਆਂ ਆ, ਵਿਭਚਾਰ ਦਾ ਗੰਦਾ ਆਤਮਾ ਤੁਹਾਨੂੰ ਛੱਡ ਕੇ ਜਾ ਰਿਹਾ ਆ।
Amen. Yes. Amen. Amen. Yes. Yes. Yes.
ਜੋ ਵੀ ਜਾਦੂ ਟੋਣੇ ਤੁਹਾਡੇ ਉੱਤੇ ਹੋਏ ਆ, ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਵਚਨ ਦੇ ਦਿੱਤੇ ਹੋਏ ਅਧਿਕਾਰ ਦੇ ਅਖਤਿਆਰ ਦੇ ਨਾਲ ਉਹਨਾਂ ਜਾਦੂ ਟੋਣਿਆਂ ਦੀਆਂ ਸਾਰੀਆਂ ਸ਼ਕਤੀਆਂ ਨੂੰ ਰੱਦ ਕਰਦੀ ਹਾਂ, ਰੱਦ ਕਰਦੀ ਹਾਂ, ਰੱਦ ਕਰਦੀ ਹਾਂ, ਉਹਨਾਂ ਦੇ ਜ਼ੋਰ ਨੂੰ ਰੱਦ ਕਰਦੀ ਹਾਂ, ਰੱਦ ਕਰਦੀ ਹਾਂ, ਰੱਦ ਕਰਦੀ ਹਾਂ, ਕਿਉਂਕਿ ਸਾਡਾ ਬਲ ਤੇ ਜ਼ੋਰ ਯਹੋਵਾ ਹੈ।
Yes.
ਕੋਈ ਵੀ ਵੈਰੀ ਦੀ ਸ਼ਕਤੀ ਦਾ ਜ਼ੋਰ ਅੱਜ ਤੋਂ ਲਾ ਕੇ ਤੁਹਾਡੇ ਉੱਤੇ ਚੱਲਣਾ ਨਹੀਂ, ਕਿਉਂਕਿ ਸਾਡਾ ਪਰਮੇਸ਼ਵਰ ਜ਼ੋਰਾਵਰ ਪਰਮੇਸ਼ਵਰ ਹੈ।
Amen.
ਪਰਮੇਸ਼ਵਰ ਤੋਂ ਵੱਡਾ ਕੋਈ ਵੀ ਨਹੀਂ ਹੈ। ਜੇ ਤੁਸੀਂ ਅੱਜ ਪਰਮੇਸ਼ਵਰ ਨੂੰ ਆਪਣੇ ਜੀਵਨ ਵਿੱਚ ਲੈ ਲਵੋਗੇ, ਸਾਰੇ ਦੁੱਖ ਤੁਹਾਨੂੰ ਛੱਡ ਕੇ ਚਲੇ ਜਾਣਗੇ, ਕਿਉਂਕਿ ਜਿੱਥੇ ਪਰਮੇਸ਼ਵਰ ਦੀ ਹਜ਼ੂਰੀ ਉੱਥੇ ਬਿਮਾਰੀਆਂ ਨਹੀਂ ਰਹਿ ਸਕਦੀਆਂ, ਜਿੱਥੇ ਪਰਮੇਸ਼ਵਰ ਦੀ ਹਜ਼ੂਰੀ ਉੱਥੇ ਜਾਦੂ ਟੋਣੇ ਸਰਾਪ ਨਹੀਂ ਰਹਿ ਸਕਦੇ, ਜਿੱਥੇ ਪਰਮੇਸ਼ਵਰ ਦੀ ਹਜ਼ੂਰੀ ਉੱਥੇ ਦੁਸ਼ਟ ਆਤਮਾ ਨਹੀਂ ਰਹਿ ਸਕਦਾ, ਜਿੱਥੇ ਪਰਮੇਸ਼ਵਰ ਦੀ ਹਜ਼ੂਰੀ ਉੱਥੇ ਹਨੇਰਾ ਨਹੀਂ ਰਹਿ ਸਕਦਾ। ਇਸ ਲਈ ਮੰਗੋ ਪਰਮੇਸ਼ਵਰ ਦੀ ਹਜ਼ੂਰੀ ਨੂੰ। ਹੇ ਪਿਤਾ, ਆਪਣੀ ਪਾਵਨ ਹਜ਼ੂਰੀ ਦੇ ਨਾਲ ਸਾਨੂੰ ਨਿਹਾਲ ਕਰੋ। ਹੇ ਪਿਤਾ, ਤੁਹਾਡੀ ਹਜ਼ੂਰੀ ਸਾਡੇ ਦਿਲਾਂ ਵਿੱਚ ਠਹਿਰ ਜਾਏ, ਸਾਡੇ ਮਨਾਂ ਵਿੱਚ ਠਹਿਰ ਜਾਏ, ਸਾਡੀਆਂ ਸੋਚਾਂ ਦੇ ਵਿੱਚ, ਸਾਡੇ ਨਾਲ ਆਤਮਿਕ ਤੌਰ ਤੇ, ਸਰੀਰਕ ਤੌਰ ਤੇ ਠਹਿਰ ਜਾਏ। ਪ੍ਰਭੂ, ਸਾਡੇ ਰੂਹ ਜਿਸਮ ਜਾਨ ਉੱਤੇ ਕਬਜ਼ਾ ਕਰੋ, ਸਾਡੀਆਂ ਸੋਚਾਂ ਵਿਚਾਰਾਂ ਤੇ ਦਿਲ ਦੇ ਖਿਆਲਾਂ ਦੇ ਉੱਤੇ ਕਬਜ਼ਾ ਕਰੋ। ਪ੍ਰਭੂ, ਸਾਡੇ ਲਹੂ ਮਾਸ ਤੇ ਹੱਡੀਆਂ ਦੇ ਉੱਤੇ ਕਬਜ਼ਾ ਕਰੋ। ਹਰੇਕ ਉਹ ਬਿਮਾਰੀ ਜਿਹੜੀ ਕਿਸੇ ਵੀ ਕੀਤੇ ਕਰਾਏ ਦੇ ਰਾਹੀਂ ਆਈ ਹੈ, ਯਿਸੂ ਮਸੀਹ ਦੇ ਨਾਮ 'ਚ ਜਾਏ, ਚਲੀ ਜਾਏ। ਇਸੇ ਘੜੀ ਮੈਂ ਹੁਕਮ ਕਰਦੀ ਹਾਂ, ਜਾਏ, ਔਰ ਉਹਦੇ ਵਾਪਸ ਆਉਣ ਦੇ ਸਾਰੇ ਰਾਹਾਂ ਨੂੰ ਬੰਦ ਕਰ ਦਿੰਨੇ ਆ। ਹਰੇਕ ਉਹ ਦੁਸ਼ਟ ਆਤਮਾ ਜਿਹੜਾ ਤੁਹਾਡੇ ਜਿਸਮ ਦੇ ਅੰਦਰ, ਤੁਹਾਡੇ ਘਰ ਦੇ ਅੰਦਰ, ਤੁਹਾਡੇ ਕਾਰੋਬਾਰ ਦੇ ਅੰਦਰ ਕੰਮ ਕਰ ਰਿਹਾ, ਤੁਹਾਡੇ ਪਰਿਵਾਰ ਦੇ ਅੰਦਰ ਕੰਮ ਕਰ ਰਿਹਾ, ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਦਿੱਤੇ ਅਧਿਕਾਰ ਦੇ ਨਾਲ ਉਹਨੂੰ ਝਿੜਕਦੀ ਹਾਂ, ਹੁਕਮ ਕਰਦੀ ਹਾਂ, ਯਿਸੂ ਮਸੀਹ ਦੇ ਨਾਮ 'ਚ ਨਿਕਲ ਜਾ, ਨਿਕਲ ਜਾ, ਨਿਕਲ ਜਾ, ਸੁੱਕੀਆਂ ਤੇ ਉਜਾੜਾ ਥਾਵਾਂ ਦੇ ਵਿੱਚ ਚਲਿਆ ਜਾ ਔਰ ਤੇਰੇ ਵਾਪਸ ਆਉਣ ਦੇ ਸਾਰੇ ਰਾਹਾਂ ਨੂੰ ਬੰਦ ਕਰ ਦਿੰਦੇ ਆ। Thank you, Father. ਹਰਨੀਆਂ ਤੇ ਗਦੂਦਾਂ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ। ਹਰ ਤਰ੍ਹਾਂ ਦੀਆਂ ਪੇਟ ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਆ। ਗਠੀਏ ਦੀ ਬਿਮਾਰੀ ਜਾ ਰਹੀ ਆ, ਕਿਡਨੀਜ਼ ਹੀਲ ਹੋ ਰਹੀਆਂ ਆ, ਦਿਲ ਦੀਆਂ ਸਾਰੀਆਂ ਬਿਮਾਰੀਆਂ ਜਾ ਰਹੀਆਂ ਆ। ਤੁਸੀਂ ਡਾਇਬੀਟੀਜ਼ ਤੋਂ ਚੰਗੇ ਹੋ ਰਹੇ ਹੋ, ਬਲੱਡ ਪ੍ਰੈਸ਼ਰ ਨਾਰਮਲ ਹੋ ਰਿਹਾ ਆ, ਖੂਨ ਦੀ ਕਮੀ ਪੂਰੀ ਹੋ ਰਹੀ ਆ, ਹਰ ਬੁਖਾਰ ਤੁਹਾਨੂੰ ਛੱਡ ਕੇ ਜਾ ਰਿਹਾ ਆ, ਹਰ ਇਨਫੈਕਸ਼ਨ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ। ਤੁਸੀਂ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗੇ ਹੋ ਰਹੇ ਹੋ। ਮੈਂ ਫਿਰ ਤੋਂ ਕਹਿੰਦੀ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਤੁਸੀਂ ਚੰਗੇ ਹੋ ਰਹੇ ਹੋ। ਸਗੋਂ ਤੁਸੀਂ ਚੰਗੇ ਹੋ ਚੁੱਕੇ ਹੋ। ਆਪਣੀ ਚੰਗਿਆਈ ਦਾ ਐਲਾਨ ਕਰੋ ਕਲੀਸਿਆ। ਆਪਣੇ ਮੂੰਹ ਤੋਂ ਕਹੋ ਕਿ ਮੈਂ ਚੰਗਾ ਹੋ ਚੁੱਕਾ ਹਾਂ, ਮੈਂ ਚੰਗਾ ਹੋ ਚੁੱਕਾ ਹਾਂ, ਮੈਂ ਚੰਗਾ ਹੋ ਚੁੱਕਾ ਹਾਂ।
ਹੋ ਚੁੱਕਾ ਹਾਂ, ਚੰਗਾ ਹੋ ਚੁੱਕਾ ਹੋ ਚੁੱਕਾ ਹਾਂ।
ਮੇਰਾ ਸਰੀਰ ਪਰਮੇਸ਼ਵਰ ਦਾ ਮੰਦਰ ਹੈ, ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਵਸਦਾ ਹੈ।
ਮੇਰਾ ਸਰੀਰ ਪਰਮੇਸ਼ਰ ਦਾ ਮੰਦਿਰ, ਆਤਮਾ ਮੇਰੇ ਅੰਦਰ ਵਸਦਾ ਹੈ।
ਉਹ ਮੈਨੂੰ ਸਾਰੇ ਰੋਗਾਂ ਤੋਂ ਨਰੋਇਆ ਕਰਦਾ ਹੈ।
ਸਾਰੇ ਰੋਗਾਂ ਤੋਂ ਨਰੋਇਆ ਕਰਦਾ ਹੈ।
ਉਹ ਆਪਣੇ ਲਹੂ ਨਾਲ ਧੋ ਕੇ ਮੈਨੂੰ ਸਾਫ਼ ਕਰਦਾ ਹੈ।
ਆਪਣੇ ਲਹੂ ਨਾਲ ਧੋ ਕੇ ਮੈਨੂੰ ਸਾਫ਼ ਕਰਦਾ ਹੈ।
ਮੇਰੇ ਸਿਰ ਉੱਤੇ ਉਹਨੇ ਦਇਆ ਤੇ ਰਹਿਮ ਦਾ ਮੁਕਟ ਰੱਖਿਆ ਹੈ।
ਮੇਰੇ ਸਿਰ ਉੱਤੇ ਦਇਆ ਤੇ ਰਹਿਮ ਦਾ ਮੁਕਟ ਰੱਖਿਆ ਹੈ।
ਉਹਨੇ ਮੈਨੂੰ ਸਾਰੇ ਪਾਪ ਤੋਂ ਆਜ਼ਾਦ ਕਰ ਦਿੱਤਾ ਹੈ।
ਉਹਨੇ ਮੈਨੂੰ ਸਾਰੇ ਪਾਪ ਤੋਂ ਆਜ਼ਾਦ ਕਰ ਦਿੱਤਾ।
ਉਹਨੇ ਮੇਰੇ ਸਾਰੇ ਦੁੱਖ ਚੁੱਕ ਲਏ ਹਨ।
ਉਹਨੇ ਮੇਰੇ ਸਾਰੇ ਦੁੱਖ ਚੁੱਕ ਲਏ ਹਨ।
ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਨਾਲ
ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਨਾਲ ਮੈਂ ਚੰਗਾ ਕੀਤਾ ਗਿਆ ਹਾਂ।
ਮੈਂ ਚੰਗਾ ਕੀਤਾ ਗਿਆ ਹਾਂ। ਹਾਂ, ਮੈਂ ਚੰਗਾ ਕੀਤਾ ਗਿਆ ਹਾਂ।
ਹਾਂ, ਮੈਂ ਚੰਗਾ ਕੀਤਾ ਗਿਆ ਹਾਂ।
ਸੱਚਮੁੱਚ ਉਸਨੇ ਮੇਰੇ ਗਮ ਚੁੱਕ ਲਏ ਹਨ।
ਸੱਚਮੁੱਚ ਉਸਨੇ ਮੇਰੇ ਗਮ ਚੁੱਕ ਲਏ।
ਅੱਜ ਮੈਂ ਹਰ ਗਮ ਤੋਂ ਆਜ਼ਾਦ ਹੋ ਗਿਆ ਹਾਂ।
ਅੱਜ ਮੈਂ ਹਰ ਗਮ ਤੋਂ ਆਜ਼ਾਦ ਹੋ ਗਿਆ।
ਅੱਜ ਮੈਂ ਹਰ ਚਿੰਤਾ ਤੋਂ ਆਜ਼ਾਦ ਹੋ ਗਿਆ ਹਾਂ।
ਅੱਜ ਮੈਂ ਹਰ ਚਿੰਤਾ ਤੋਂ ਆਜ਼ਾਦ ਹੋ ਗਿਆ ਹਾਂ।
ਪਰਮੇਸ਼ਵਰ ਨੇ ਮੈਨੂੰ ਸੱਚੀ ਆਜ਼ਾਦੀ ਦਿੱਤੀ ਹੈ।
ਪਰਮੇਸ਼ਰ ਨੇ ਮੈਨੂੰ ਸੱਚੀ ਆਜ਼ਾਦੀ ਦਿੱਤੀ ਹੈ।
ਮਸੀਹ ਨੇ ਮੈਨੂੰ ਆਜ਼ਾਦੀ ਲਈ ਆਜ਼ਾਦ ਕੀਤਾ ਹੈ।
ਮਸੀਹ ਨੇ ਮੈਨੂੰ ਆਜ਼ਾਦੀ ਲਈ ਆਜ਼ਾਦ ਕੀਤਾ ਹੈ।
ਮੈਂ ਆਜ਼ਾਦ ਹੋ ਚੁੱਕਿਆ ਹਾਂ।
ਮੈਂ ਆਜ਼ਾਦ ਹਾਂ।
ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ। ਤੁਹਾਡੀ ਸਰਕਾਰੇ ਦਰਬਾਰੇ ਫਤਿਹ ਹੋ ਰਹੀ ਹੈ।
ਆਮੇਨ,
ਹਰ ਤਰ੍ਹਾਂ ਦੇ ਮੁਕੱਦਮਿਆਂ ਵਿੱਚੋਂ ਤੁਸੀਂ ਬਾਹਰ ਆ ਰਹੇ ਹੋ।
ਆਮੇਨ,
ਤੁਹਾਡੇ ਰੁਕੇ ਹੋਏ ਕੰਮ ਬਣ ਰਹੇ ਆ।
ਆਮੇਨ,
ਪਰਮੇਸ਼ਵਰ ਦਾ ਹੱਥ ਤੁਹਾਡੇ ਉੱਤੇ ਆ।
ਆਮੇਨ।
ਸੱਚਮੁੱਚ ਪਰਮੇਸ਼ਵਰ ਦਾ ਹੱਥ ਤੁਹਾਡੇ ਉੱਤੇ ਆ।
ਆਮੇਨ।
ਡਿਵੋਰਸ ਕੈਨਸਲ ਹੋ ਰਹੇ ਆ।
ਯੈਸ।
ਤੁਹਾਡੇ ਘਰਾਂ ਚੋਂ ਕਲੇਸ਼ ਖਤਮ ਹੋ ਰਹੇ ਆ।
ਆਮੇਨ।
ਤੁਸੀਂ ਦੇਖੋਗੇ ਕਿ ਅੱਜ ਤੋਂ ਪਰਮੇਸ਼ਵਰ ਦਾ ਆਨੰਦ ਤੁਹਾਡੇ ਜੀਵਨ ਦੇ ਵਿੱਚ ਆ ਰਿਹਾ ਆ।
ਯੈਸ।
ਤੁਹਾਡੇ ਬੱਚੇ ਆਗਿਆਕਾਰੀ ਦੇ ਵਿੱਚ ਆ ਰਹੇ ਆ।
ਯੈਸ।
ਭਾਵੇਂ ਉਹ ਵਿਦੇਸ਼ਾਂ ਦੇ ਵਿੱਚ ਆ, ਉਹ ਆਗਿਆਕਾਰੀ ਦੇ ਵਿੱਚ ਆ ਰਹੇ ਆ।
ਯੈਸ।
ਪਰਮੇਸ਼ਵਰ ਵਿਦੇਸ਼ਾਂ ਵਿੱਚ ਵੀ ਤੁਹਾਡੇ ਬੱਚਿਆਂ ਨੂੰ ਆਪਣੇ ਹੱਥ ਨਾਲ ਸੰਭਾਲ ਰਹੇ ਆ।
ਆਮੇਨ।
ਪਰਮੇਸ਼ਵਰ ਤੁਹਾਨੂੰ ਚੰਗੇ ਕਾਰੋਬਾਰ ਨਾਲ ਬਲੈਸ ਕਰ ਰਹੇ ਆ।
ਆਮੇਨ।
ਤੁਹਾਡੇ ਰੁਕੇ ਹੋਏ ਕੰਮ ਬਣ ਰਹੇ ਆ। ਪਰਮੇਸ਼ਵਰ ਤੁਹਾਨੂੰ ਉੱਚਿਆਂ ਚੱਕ ਰਹੇ ਆ।
ਆਮੇਨ।
ਸੱਚਮੁੱਚ ਤੁਹਾਡੇ ਪੈਰ ਪਰਮੇਸ਼ਵਰ ਨੇ ਚੱਟਾਨ ਉੱਤੇ ਖਿਲਾਰੇ ਆ। ਪ੍ਰਭੂ ਨੇ ਅੱਜ ਤੁਹਾਡੀਆਂ ਫਰਿਆਦਾਂ ਨੂੰ ਸੁਣ ਲਿਆ ਆ। ਪਰਮੇਸ਼ਵਰ ਨੇ ਅੱਜ ਤੁਹਾਨੂੰ ਦੁੱਖਾਂ ਵਿੱਚੋਂ ਬਾਹਰ ਕੱਢਿਆ ਆ। ਅੱਜ ਉਹ ਸਾਰੀਆਂ ਬੇੜੀਆਂ ਤੇ ਜੰਜੀਰਾਂ ਜਿਨ੍ਹਾਂ ਵਿੱਚ ਤੁਸੀਂ ਜਕੜੇ ਹੋਏ ਸੀ, ਟੁੱਟ ਚੁੱਕੀਆਂ ਯਿਸੂ ਦੇ ਨਾਮ 'ਚ। ਤੁਸੀਂ ਆਜ਼ਾਦ ਹੋ ਚੁੱਕੇ ਹੋ। ਮੈਂ ਕਹਿੰਦੀ ਤੁਸੀਂ ਆਜ਼ਾਦ ਹੋ ਚੁੱਕੇ ਹੋ। ਮੈਂ ਤੁਹਾਡੀ ਆਜ਼ਾਦੀ ਦੀ ਘੋਸ਼ਣਾ ਕਰਦੀ ਹਾਂ। ਮੈਂ ਤੁਹਾਡੀ ਚੰਗਿਆਈ ਦੀ ਘੋਸ਼ਣਾ ਕਰਦੀ ਹਾਂ। ਮੈਂ ਤੁਹਾਡੇ ਛੁਟਕਾਰੇ ਦੀ ਘੋਸ਼ਣਾ ਕਰਦੀ ਹਾਂ। ਔਰ ਮੈਂ ਘੋਸ਼ਣਾ ਕਰਦੀ ਹਾਂ ਕਿ ਹਰੇਕ ਉਹ ਪ੍ਰਾਰਥਨਾ ਜੋ ਅੱਜ ਤੁਸੀਂ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਪਰਮੇਸ਼ਵਰ ਦੇ ਅੱਗੇ ਕੀਤੀ, ਉਹਦਾ ਉੱਤਰ ਆ ਚੁੱਕਿਆ ਆ। ਤੁਹਾਡੀ ਗਵਾਹੀ ਕਾਇਮ ਹੋ ਚੁੱਕੀ ਆ। ਬਾਂਝਪਨ ਛੱਡ ਕੇ ਜਾ ਰਿਹਾ ਆ।
ਆਮੇਨ।
ਪਰਮੇਸ਼ਵਰ ਤੁਹਾਨੂੰ ਤੇ ਤੁਹਾਡੇ ਧੀਆਂ ਪੁੱਤਾਂ ਨੂੰ ਫਲਦਾਰ ਕਰ ਰਹੇ ਆ। ਤੁਸੀਂ ਆਪਣੀਆਂ ਚਾਰ ਪੀੜ੍ਹੀਆਂ ਨੂੰ ਦੇਖੋਗੇ।
ਆਮੇਨ।
ਪਰਮੇਸ਼ਵਰ ਦਾ ਅਨੁਗ੍ਰਹਿ ਤੁਹਾਡੇ ਉੱਤੇ ਆ।
ਆਮੇਨ।
ਹਜ਼ਾਰ ਤੁਹਾਡੇ ਮੁੱਢ ਤੇ ਦਸ ਹਜ਼ਾਰ ਤੁਹਾਡੇ ਸੱਜੇ ਹੱਥ ਡਿੱਗਣਗੇ, ਪਰ ਕੋਈ ਨਾਸ਼ ਵਾਲੀ ਚੀਜ਼ ਤੁਹਾਡੇ ਨੇੜੇ ਨਾ ਆਏਗੀ।
ਆਮੇਨ।
ਤੁਸੀਂ ਕਾਲ ਦੇ ਦਿਨਾਂ ਵਿੱਚ ਵੀ ਰੱਜ ਕੇ ਖਾਓਗੇ।
ਯੈਸ।
ਤੁਸੀਂ ਪੁਕਾਰੋਗੇ ਤੇ ਪਰਮੇਸ਼ਵਰ ਤੁਹਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਵੇਗਾ।
ਆਮੇਨ।
ਉਹ ਹਰੇਕ ਦੁੱਖ ਵਿੱਚ, ਸੁੱਖ ਵਿੱਚ ਤੁਹਾਡੇ ਨਾਲ ਹੋਏਗਾ।
ਆਮੇਨ।
ਉਹ ਆਰਜ਼ਾ ਦੇ ਵਾਅਦੇ ਨਾਲ ਤੁਹਾਡੀ ਨਿਸ਼ਾ ਕਰੇਗਾ ਤੇ ਤੁਹਾਨੂੰ ਆਪਣੀ ਮੁਕਤੀ ਦਿਖਾਏਗਾ। ਔਰ ਸੱਚਮੁੱਚ ਜਦੋਂ ਤੁਸੀਂ ਅੱਜ ਆਪਣੀਆਂ ਰਾਹਾਂ ਦੇ ਵਿੱਚ ਵਾਪਸ ਜਾਓਗੇ, ਉਹਦੇ ਦੂਤ ਤੁਹਾਡੀਆਂ ਸਾਰੀਆਂ ਰਾਹਾਂ 'ਚ ਤੁਹਾਡੀ ਹਿਫਾਜ਼ਤ ਕਰਨਗੇ। ਉਹ ਆਪਣੇ ਹੱਥਾਂ ਨੂੰ ਤੁਹਾਡੇ ਪੈਰਾਂ ਹੇਠਾਂ ਦੇਣਗੇ ਕਿ ਮਤੇ ਤੁਹਾਡੇ ਪੈਰ ਨੂੰ ਠੋਕਰ ਲੱਗੇ। ਪਰਮੇਸ਼ਰ ਦਾ ਦੂਤ ਤੁਹਾਡੇ ਚਾਰ ਚੁਫੇਰੇ ਡੇਰਾ ਲਾਵੇਗਾ ਤੇ ਤੁਹਾਨੂੰ ਹਰ ਬੁਰੀ ਬਲਾ ਤੋਂ ਬਚਾ ਕੇ ਰੱਖੇਗਾ। ਕੋਈ ਵੀ ਬਵਾ ਤੁਹਾਡੇ ਨੇੜੇ ਨਾ ਆਏਗੀ।
ਯੈਸ।
ਕੋਈ ਰਾਤ ਤੇ ਦਿਨ ਨੂੰ ਉਜਾੜਨ ਵਾਲੀ ਚੀਜ਼ ਤੁਹਾਡੇ ਨੇੜੇ ਨਾ ਆਏਗੀ। ਪਰਮੇਸ਼ਵਰ ਨੇ ਤੁਹਾਡੇ ਲਈ ਸੂਰਜ ਨੂੰ ਹੁਕਮ ਦਿੱਤਾ ਕਿ ਉਹ ਤੁਹਾਨੂੰ ਦਿਨੇ ਦੁੱਖ ਨਾ ਦੇਵੇ, ਤੇ ਉਹਨੇ ਚੰਦਰਮਾ ਨੂੰ ਵੀ ਹੁਕਮ ਦਿੱਤਾ ਕਿ ਉਹ ਰਾਤ ਨੂੰ ਤੁਹਾਨੂੰ ਸਤਾਵੇ ਨਾ। ਸਗੋਂ ਤੁਸੀਂ ਮਿੱਠੀ ਨੀਂਦ ਸੋਵੋਗੇ ਤੇ ਆਪਣੇ ਹੱਥਾਂ ਦੀ ਕਮਾਈ ਨੂੰ ਖਾਓਗੇ।
ਯੈਸ।
ਤੁਸੀਂ ਜਿਸ ਵੀ ਚੰਗੇ ਕੰਮ ਨੂੰ ਹੱਥ ਪਾਓਗੇ, ਤੁਸੀਂ ਸਫਲ ਹੋਵੋਗੇ।
ਆਮੇਨ।
ਉਹ ਪਰਮੇਸ਼ਵਰ ਤੁਹਾਡੇ ਅੱਗੇ ਅੱਗੇ ਚੱਲੇਗਾ, ਤੁਹਾਡੇ ਨਾਲ ਨਾਲ ਹੋਵੇਗਾ, ਤੁਹਾਡੇ ਵਿੱਚ ਹੋਏਗਾ, ਉੱਪੜ ਖਾਬੜ ਰਾਹਾਂ ਨੂੰ ਪੱਧਰਿਆ ਕਰੇਗਾ।
ਅਤੇ ਤੁਹਾਨੂੰ ਉੱਚਾ ਚੱਕੇਗਾ।
ਆਮੀਨ।
ਉਹ ਦੁੱਖਾਂ ਵਿੱਚ ਤੁਹਾਡੀ ਦੁਆ ਨੂੰ ਸੁਣੇਗਾ, ਉਹ ਤੁਹਾਡੀ ਪੱਤ ਨੂੰ ਵਧਾਏਗਾ, ਤੁਹਾਡੇ ਸਿੰਗ ਨੂੰ ਉੱਚਾ ਕਰੇਗਾ ਅਤੇ ਤੁਹਾਡੀ ਅੰਸ਼ ਕੌਮਾਂ ਵਿੱਚ ਜਾਣੀ ਜਾਏਗੀ।
ਆਮੀਨ। ਆਮੀਨ।
ਪਰਮੇਸ਼ਵਰ ਨੇ ਤੁਹਾਨੂੰ ਸਿਰ ਠਹਿਰਾਇਆ ਹੈ।
Yes.
ਤੁਸੀਂ ਕਦੀ ਵੀ ਪਿੱਛੇ ਨਹੀਂ ਰਹੋਗੇ, ਸਗੋਂ ਅੱਗੇ ਨੂੰ ਵਧਦੇ ਜਾਓਗੇ।
Yes.
ਤੁਸੀਂ ਚੁੱਪ ਰਹੋਗੇ ਅਤੇ ਉਹ ਤੁਹਾਡੀਆਂ ਲੜਾਈਆਂ ਲੜੇਗਾ, ਸਗੋਂ ਤੁਹਾਨੂੰ ਹਰ ਮੈਦਾਨ ਦੇ ਵਿੱਚ ਉਹ ਫਤਿਹ ਬਖਸ਼ੇਗਾ ਅਤੇ ਆਪਣੀ ਮੁਕਤੀ ਨਾਲ ਨਿਹਾਲ ਕਰੇਗਾ।
Yes. ਆਮੀਨ। ਯੈਸ।